ਸਾਥੀਓ, ਮੈਂ ਐਸ ਕੇ ਸੁਨੇਤ, founder ITA, India's Transformation Association, ਇਸ ਦੇ ਹੈੱਡ ਆਫਿਸ ਅੱਡਾ ਢਿਲਵਾਂ, ਤੱਲਣ ਰੋਡ, ਜਲੰਧਰ ਤੋਂ ਬੋਲ ਰਿਹਾ। ਅ, ਅੱਜ ਕਿਉਂਕਿ ਛੱਬੀ ਜਨਵਰੀ ਆ, ਰਿਪਬਲਿਕ ਡੇ ਆ, ਤੇ ਇਸ ਮੌਕੇ ਤੇ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ, ਕਿਉਂਕਿ ਅੱਜ ਦੇ ਦਿਨ ਹੀ ਜਿਹੜਾ ਸਾਡਾ ਸੰਵਿਧਾਨ ਆ, ਜਿਹੜਾ ਕਿ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਅ, ਪਾਸ ਹੋਇਆ ਸੀਗਾ ਸੰਵਿਧਾਨ ਸਭਾ ਦੇ ਵਿੱਚ, ਉਹ ਛੱਬੀ ਜਨਵਰੀ ਅ, ਉੱਨੀ ਸੌ ਪੰਜਾਹ ਨੂੰ ਲਾਗੂ ਹੋਇਆ ਔਰ ਦੇਸ਼ ਦੇ ਸਾਰੇ ਹੀ ਨਾਗਰਿਕਾਂ ਨੂੰ ਬਰਾਬਰੀ ਦਿੱਤੀ ਗਈ ਔਰ ਉਹ ਸਾਰੇ ਅਧਿਕਾਰ ਦਿੱਤੇ ਗਏ ਜਿਹੜੇ ਕਿ ਹਜ਼ਾਰਾਂ ਸਾਲਾਂ ਤੋਂ ਉਹਨਾਂ ਤੋਂ ਖੋਹ ਲਏ ਗਏ ਸੀਗੇ। ਤੇ ਸਾਨੂੰ ਇਸ ਦਿਨ ਇਹ ਅ, ਸੋਚ ਬਣਾਉਣੀ ਚਾਹੀਦੀ ਆ ਕਿ ਆਪਾਂ ਜਿਹੜੇ ਸੰਵਿਧਾਨ ਦੇ ਵਿੱਚ ਅ, ਖਾਸ ਕਰ ਜਿਹੜਾ ਪ੍ਰੀਐਮਬਲ ਆ, ਉਹਦੇ ਵਿੱਚ ਜਿਹੜੀਆਂ ਅ, ਜਿਹੜੀਆਂ ਜਿਹੜੀ ਸੋਚ ਬਣਾਈ ਗਈ ਸੀ ਸਾਡੇ ਦੇਸ਼ ਨੂੰ ਬਣਾਉਣ ਵਾਲਿਆਂ ਵੱਲੋਂ, ਉਹਦੇ ਤੇ ਚੱਲੀਏ ਔਰ ਆਪਣੇ ਸਮਾਜ ਨੂੰ, ਆਪਣੇ ਸੂਬੇ ਨੂੰ, ਆਪਣੇ ਦੇਸ਼ ਨੂੰ ਅ, ਇੱਕ ਵਧੀਆ ਦੇਸ਼ ਬਣਾ ਸਕੀਏ ਔਰ ਉਸ ਸੰਵਿਧਾਨ ਦੇ ਵਿੱਚ ਜਿਹੜੇ ਅ, ਜਿਹੜਾ ਨਿਸ਼ਾਨਾ, ਜਿਹੜਾ ਉਦੇਸ਼ ਸਾਨੂੰ ਦਿੱਤਾ ਗਿਆ, ਉਹਨੂੰ ਅਸੀਂ ਪੂਰਾ ਕਰ ਸਕੀਏ। ਤੇ ਇਸ ਮੌਕੇ ਤੇ ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫਿਰ ਰਿਪਬਲਿਕ ਡੇ ਦੀਆਂ ਅੱਜ ਦੇ ਦਿਨ ਬਹੁਤ-ਬਹੁਤ ਮੁਬਾਰਕਾਂ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। Thank you.